ਕੀ ਹੈ Non-Veg ਦੁੱਧ? ਭਾਰਤ 'ਚ ਇਸ ਤੇ ਇਤਰਾਜ਼ ਕਿਉਂ ਹੈ? ਕੀ ਸਾਰੇ ਦੁੱਧ ਮਾਸਾਹਾਰੀ ਹੁੰਦੇ ਨੇ? ਦੁੱਧ ਨੂੰ ਭਾਰਤ 'ਚ ਸਦੀਆਂ ਤੋਂ ਪਵਿੱਤਰ ਤੇ ਪੌਸ਼ਟਿਕ ਭੋਜਨ ਮੰਨਿਆ ਜਾਂਦਾ ਆ ਰਿਹਾ ਹੈ। ਇਹ ਸਾਡੀ ਸੱਭਿਆਚਾਰ ਤੇ ਧਾਰਮਿਕ ਪਰੰਪਰਾਵਾਂ ਦਾ ਇੱਕ ਅਹਿਮ ਹਿੱਸਾ ਹੈ। ਗਾਂ ਦੇ ਦੁੱਧ ਦਾ ਉਪਯੋਗ ਪੂਜਾ ਪਾਠ ਤੋਂ ਲੈ ਕੇ ਬੱਚਿਆਂ ਦੇ ਪੋਸ਼ਣ ਤੱਕ ਹਰ ਜਗ੍ਹਾ ਹੁੰਦਾ ਹੈ। ਹਾਲ ਹੀ 'ਚ Non-Veg ਦੁੱਧ ਸ਼ਬਦ ਕਾਫੀ ਚਰਚਾ 'ਚ ਆ ਗਿਆ। ਤੁਹਾਨੂੰ ਵੀ ਇਹ ਸੁਣ ਕੇ ਹੈਰਾਨੀ ਹੋਈ ਹੋਵੇਗੀ ਕਿ ਦੁੱਧ Non-Veg ਕਿਵੇਂ ਹੋ ਸਕਦਾ ਹੈ, ਪਰ ਮੈਂ ਜੋ ਕਹਿ ਰਹੀ ਹਾਂ ਉਹ ਸੱਚ ਹੈ। ਇਹ ਸਮਝਣ ਲਈ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਦੱਸ ਦਈਏ ਕਿ Non-Veg ਦੁੱਧ ਭਾਰਤ ਤੇ ਅਮਰੀਕਾ ਦੇ ਵਿਚਕਾਰ ਵਪਾਰਕ ਸਮਝੌਤੇ 'ਚ ਵੀ ਇੱਕ ਵੱਡਾ ਮਸਲਾ ਬਣ ਗਿਆ। ਇਸੇ ਕਰਕੇ ਸਵਾਲ ਉੱਠ ਰਿਹਾ ਹੈ ਕਿ ਆਖਿਰ ਇਹ Non-Veg ਦੁੱਧ ਹੁੰਦਾ ਕੀ ਹੈ? ਭਾਰਤ ਇਸ ਦੇ ਖਿਲਾਫ ਕਿਵੇਂ ਇੰਨਾ ਸਖਤ ਰੁਖ ਅਪਣਾ ਰਿਹਾ ਹੈ? ਸਿੱਧੇ ਸ਼ਬਦਾਂ 'ਚ Non-Veg Milk ਦਾ ਮਤਲਬ ਹੁੰਦਾ ਹੈ ਉਹ ਦੁੱਧ ਜੋ ਐਸੀਆਂ ਗਾਵਾਂ ਤੋਂ ਮਿਲਦਾ ਹੈ ਜਿਨ੍ਹਾਂ ਨੂੰ ਖੁਰਾਕ 'ਚ ਮਾਸ, ਖੂਨ, ਹੱਡੀਆਂ ਦਾ ਚੂਰਾ ਜਾਂ ਹੋਰ ਜਾਨਵਰਾਂ ਦੇ ਅਵਸ਼ੇਸ਼ ਜਿਵੇਂ ਕਿ Non-Veg ਉਤਪਾਦ ਖਵਾਏ ਜਾਂਦੇ ਨੇ। ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋਏ ਨਾ ਕਿ ਗਾਂ ਤਾਂ ਸਦਾ ਤੋਂ ਘਾਹ ਤੇ ਹੋਰ ਸ਼ਾਕਾਹਾਰੀ ਚੀਜ਼ਾਂ ਖਾਂਦੀ ਆਈ ਹੈ, ਪਰ ਇਹ ਕੀ ਅਜੀਬ ਗੱਲਾਂ ਹੋ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੇ ਕੁਝ ਪੱਛਮੀ ਦੇਸ਼ਾਂ 'ਚ ਗਾਵਾਂ ਨੂੰ ਵਧੇਰੇ ਪ੍ਰੋਟੀਨ ਤੇ ਚਰਬੀ ਦੇਣ ਲਈ ਅਕਸਰ ਐਸਾ ਚਾਰਾ ਦਿੱਤਾ ਜਾਂਦਾ ਹੈ ਜਿਸ 'ਚ ਮੀਟ ਇੰਡਸਟਰੀ ਤੋਂ ਬਚੀ ਹੋਈ ਚੀਜ਼ ਜਿਵੇਂ ਸੂਰ, ਕੁੱਕੜ, ਮੱਛੀ, ਘੋੜਾ ਤੇ ਕਈ ਵਾਰ ਤਾਂ ਕੁੱਤੇ ਜਾਂ ਬਿੱਲੀਆਂ ਦੇ ਅੰਗ ਵੀ ਚਾਰੇ ਦੇ ਰੂਪ 'ਚ ਦਿੱਤੇ ਜਾਂਦੇ ਨੇ। ਇਹਨਾਂ ਗਾਵਾਂ ਨੂੰ ਪ੍ਰੋਟੀਨ ਲਈ ਜਾਨਵਰਾਂ ਦਾ ਖੂਨ ਤੇ ਮੋਟਾਪਾ ਵਧਾਉਣ ਲਈ ਚਰਬੀ ਵੀ ਦਿੱਤੀ ਜਾਂਦੀ ਹੈ। ਇਹ ਸਾਰਾ ਕੰਮ ਦੁੱਧ ਦੀ ਉਤਪਾਦਨ ਸ਼ਕਤੀ ਵਧਾਉਣ ਤੇ ਲਾਗਤ ਘਟਾਉਣ ਲਈ ਕੀਤਾ ਜਾਂਦਾ ਹੈ। ਸਿੱਧਾ ਮਤਲਬ ਘੱਟ ਖਰਚਾ, ਵੱਧ ਨਫਾ। ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਜੇ ਇਹ ਸਿਰਫ ਅਮਰੀਕਾ 'ਚ ਹੁੰਦਾ ਹੈ ਤਾਂ ਅਸੀਂ ਕਿਉਂ ਫਿਕਰ ਕਰੀਏ? ਫਿਕਰ ਇਸ ਗੱਲ ਦੀ ਹੈ ਕਿ ਅਮਰੀਕਾ ਚਾਹੁੰਦਾ ਹੈ ਕਿ ਇਹ ਦੁੱਧ ਭਾਰਤ ਦੇ ਬਾਜ਼ਾਰ 'ਚ ਐਕਸਪੋਰਟ ਕੀਤਾ ਜਾਵੇ। ਪੂਰੀ ਦੁਨੀਆ 'ਚ ਗਾਂ ਤੇ ਮੱਝ ਦਾ ਦੁੱਧ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਇਹ ਸ਼ਾਕਾਹਾਰੀ ਜਾਨਵਰ ਨੇ, ਘਾਹ, ਚਾਰਾ, ਅਨਾਜ ਖਾਂਦੇ ਨੇ ਤੇ ਦੁੱਧ ਦਿੰਦੇ ਨੇ। ਭਾਰਤੀ ਪਰੰਪਰਾ 'ਚ ਦੁੱਧ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਪੂਜਾ ਪਾਠ ਤੇ ਹੋਰ ਧਾਰਮਿਕ ਕੰਮਾਂ 'ਚ ਇਸ ਦਾ ਉਪਯੋਗ ਕੀਤਾ ਜਾਂਦਾ ਹੈ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਕੋਈ ਇਸ ਨੂੰ ਪੀਂਦਾ ਹੈ। ਪਰ ਅਮਰੀਕਾ 'ਚ ਅਜਿਹਾ ਨਹੀਂ ਹੁੰਦਾ। ਉੱਥੇ ਵਧੇਰੇ ਦੁੱਧ ਲੈਣ ਲਈ ਗਾਵਾਂ ਨੂੰ ਮਾਸ ਉਦਯੋਗ ਤੋਂ ਨਿਕਲਣ ਵਾਲਾ ਕਚਰਾ ਖਵਾਇਆ ਜਾਂਦਾ ਹੈ। ਇਹ ਤਾਂ ਸਿਰਫ ਇੱਕ ਪੱਖ ਹੈ। ਇਸ ਦਾ ਦੂਜਾ ਪੱਖ ਇਹ ਵੀ ਹੈ ਕਿ ਕਈ ਵਾਰ ਦੁੱਧ ਪ੍ਰਾਪਤ ਕਰਨ ਦੀ ਪ੍ਰਕਿਰਿਆ 'ਚ ਜਾਨਵਰਾਂ ਨਾਲ ਬਹੁਤ ਕਰੂਰਤਾ ਕੀਤੀ ਜਾਂਦੀ ਹੈ। ਇਸੇ ਕਾਰਨ ਕਈ ਲੋਕ ਦੁੱਧ ਨੂੰ ਸ਼ੁੱਧ ਤੌਰ ਤੇ ਸ਼ਾਕਾਹਾਰੀ ਨਹੀਂ ਮੰਨਦੇ। ਉਦਾਹਰਨ ਦੇ ਤੌਰ ਤੇ ਦੁੱਧ ਲਈ ਗਾਂ ਜਾਂ ਮੱਝ ਨੂੰ ਬਾਰ-ਬਾਰ ਗਰਭਵਤੀ ਕੀਤਾ ਜਾਂਦਾ ਹੈ, ਬਛੜੇ ਨੂੰ ਦੁੱਧ ਪੀਣ ਨਹੀਂ ਦਿੱਤਾ ਜਾਂਦਾ ਜਾਂ ਉਸ ਨੂੰ ਮਾਂ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਕਈ ਡੇਅਰੀ ਫਾਰਮਾਂ 'ਚ ਜਾਨਵਰਾਂ ਨਾਲ ਅਮਾਨਵੀ ਵਿਹਾਰ ਵੀ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੀ ਸਥਿਤੀ 'ਚ ਕੁਝ ਪਸ਼ੂ ਅਧਿਕਾਰ ਕਾਰਕੁਨ ਇਸ ਨੂੰ ਵੀ Non-Veg ਦੁੱਧ ਦੀ ਸ਼੍ਰੇਣੀ 'ਚ ਰੱਖਦੇ ਨੇ। ਹਾਲਾਂਕਿ ਇਹ ਥੋੜ੍ਹਾ ਵੱਖਰਾ ਤੇ ਗਹਿਰਾ ਮੁੱਦਾ ਹੈ। ਚਲੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਪੂਰੇ ਮਾਮਲੇ 'ਚ ਭਾਰਤ ਤੇ ਅਮਰੀਕਾ ਦੇ ਦਰਮਿਆਨ ਟ੍ਰੇਡ ਡੀਲ ਵਾਲਾ ਐਂਗਲ ਕੀ ਹੈ। ਭਾਰਤ ਵਰਗੇ ਦੇਸ਼ 'ਚ ਗਾਂ ਨੂੰ ਮਾਂ ਦੇ ਰੂਪ 'ਚ ਮੰਨਿਆ ਜਾਂਦਾ ਹੈ। ਪੂਜਾ ਪਾਠ ਤੋਂ ਲੈ ਕੇ ਵੱਡੇ ਸਮਾਗਮਾਂ ਤੱਕ ਦੁੱਧ ਤੋਂ ਬਿਨਾਂ ਕੋਈ ਵੀ ਕੰਮ ਪੂਰਾ ਨਹੀਂ ਮੰਨਿਆ ਜਾਂਦਾ। ਹੁਣ ਸੋਚੋ ਕਿ ਜੇ ਅਮਰੀਕਾ ਦੀਆਂ ਗਾਵਾਂ ਦਾ ਦੁੱਧ ਭਾਰਤੀ ਬਾਜ਼ਾਰਾਂ 'ਚ ਵੇਚਿਆ ਜਾਣ ਲੱਗ ਪਿਆ ਤੇ ਕਿੰਨਾ ਵੱਡਾ ਸੰਕਟ ਬਣ ਸਕਦਾ ਹੈ। ਪਰ ਇੱਥੇ ਤੁਹਾਡੇ ਲਈ ਇੱਕ ਰਾਹਤ ਦੀ ਗੱਲ ਇਹ ਹੈ ਕਿ ਅਮਰੀਕਾ ਤਾਂ ਚਾਹੁੰਦਾ ਹੈ ਕਿ ਭਾਰਤ ਆਪਣੇ ਬਾਜ਼ਾਰ 'ਚ ਉਸ ਦਾ ਡੇਅਰੀ ਸੈਕਟਰ ਖੋਲ੍ਹੇ, ਪਰ ਭਾਰਤ ਇਸ ਲਈ ਤਿਆਰ ਨਹੀਂ ਹੈ। ਭਾਰਤ ਲਈ ਇੱਕ ਰੈੱਡ ਲਾਈਨ ਵਰਗਾ ਮੁੱਦਾ ਹੈ, ਜਿਸ ਨੂੰ ਕਦੇ ਵੀ ਪਾਰ ਨਹੀਂ ਕੀਤਾ ਜਾ ਸਕਦਾ। ਇਹੀ ਸਮੱਸਿਆ ਅਮਰੀਕਾ ਅਤੇ ਭਾਰਤ ਵਿਚਕਾਰ ਵਪਾਰ ਸਮਝੌਤੇ 'ਚ ਵੀ ਫਸੀ ਹੋਈ ਹੈ। ਮੈਨੂੰ ਲੱਗਦਾ ਹੈ ਕਿ ਹੁਣ ਤੱਕ ਤੁਸੀਂ Non Veg Milk ਬਾਰੇ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਅਮਰੀਕਾ ਅਤੇ ਭਾਰਤ ਦਰਮਿਆਨ ਦੇ ਟਕਰਾਅ ਵਾਲੇ ਮੁੱਦੇ ਨੂੰ ਵੀ ਤੁਸੀਂ ਜਾਣ ਗਏ ਹੋਵੋਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ USRT ਦੀ NTE ਯਾਨੀ ਕਿ ਨੈਸ਼ਨਲ ਟ੍ਰੇਡ ਐਸਟੀਮੇਟ ਰਿਪੋਰਟ ਅਨੁਸਾਰ ਭਾਰਤ ਨੇ ਉਹਨਾਂ ਡੇਅਰੀ ਉਤਪਾਦਾਂ ਦੇ ਆਯਾਤ ਤੇ ਪਾਬੰਦੀ ਲਾਈ ਹੋਈ ਹੈ ਜੋ ਐਸੀਆਂ ਗਾਵਾਂ ਤੋਂ ਮਿਲਦੇ ਨੇ ਜਿਨ੍ਹਾਂ ਨੂੰ ਮਾਂਸ ਜਾਂ ਖੂਨ ਵਾਲਾ ਚਾਰਾ ਖਵਾਇਆ ਜਾਂਦਾ ਹੈ। ਇਸ ਖਬਰ 'ਚ ਫਿਲਹਾਲ ਇੰਨਾ ਹੀ। ਅਜਿਹੀਆਂ ਹੋਰ ਖਬਰਾਂ ਲਈ ਬਣੇ ਰਹੋ Oneindia Punjabi ਦੇ ਨਾਲ।